ਬਿੱਟੂ ਦੀ ਘਾਰ ਦੀ ਹਾਂਡੀ ਨਹੀਂ ਲੁਧਿਆਣੇ ਵਾਲੇ ਚੜਾਉਂਦੇ ਹੁਣ ਸਾਰੇ ਜਾਣਦੇ ਆ ਹੋਰ ਕੋਈ ਕੁਝ ਵੀ ਕਵੇ ਉਹ ਅਗਲਾ ਹਰ ਕਿਸੇ ਦੇ ਅੰਦਰ ਗਲੇ ਦੇ ਹਜਮ ਹੋ ਜਾਊਗਾ ਬਿੱਟੂ ਦੀ ਗੱਲ ਨਹੀਂ ਹਜਮ ਹੋਣੀ ਮੈਨੂੰ ਇੰਨਾ ਪਤਾ ਪਰ ਰਾਜੇ ਬੜਿੰਗ ਵੀ ਚਾਹ ਰਹੇ ਨੇ ਕਹਿੰਦੇ 10 ਸਾਲਾਂ ਦੇ ਕੰਮ ਤੇ ਬੋਧ ਨਹੀਂ ਮੰਗ ਰਹੇ ਅੱਜ ਵੀ ਮੋਦੀ ਦੇ ਨਾਮ ਤੇ ਕੋਡ ਮੰਗ ਰਹੇ ਨੇ ਦੇਖੋ ਗੱਲ ਸੁਣੋ ਰਾਜੇ ਬੜਿੰਗ ਨੂੰ ਕਹਤ ਤੁਸੀਂ ਕਿੱਦੜ ਵਾਏ ਕੀ ਕਰਕੇ ਆਏ ਹੋ ਲੋਕਾਂ ਨਾਲ ਉਹੀ ਹੈ ਉਹ ਇੱਥੇ ਲੁਧਿਆਣੇ ਵਾਲਿਆਂ ਨਾਲ ਕਰੀ ਜਾਂਦਾ ਤਿਆ ਬੜੀ ਗੀ ਬੈਸ ਦੀ ਬਹੁਤ ਤਾਰੀਫ ਕੀਤੀ ਹੈ ਕੱਲ ਬੈਸ ਦੀ ਬਹੁਤ ਕਤਲੋ ਦੂਜੀ ਵੀ ਕਿਸੇ ਸੁਣ ਲੈਣੀ ਸੀ ਬਿਜਲੀ ਚੋਰਾ ਲਈ ਉਹ ਨਹੀਂ ਸੁਣੀ ਇਹਨਾਂ ਲੋਕਾਂ ਨੇ ਸਿਆਸਤ ਨੂੰ ਰਾਜਨੀਤੀ ਨੂੰ ਧੰਦਾ ਸਮਝ ਕੇ ਕਰ ਦਿਆ ਸਰ ਰਵਨੀਤ ਵਿਕਟੋਰੀਆ ਜੀ ਇੱਕ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਕਿਹਾ ਕਿ ਲੁਧਿਆਣੇ ਨੂੰ ਮੈਂ ਨਿਹਾਰ ਹੀ ਬਦਲ ਦੂੰਗਾ ਸਮਾਰਟ ਸਿਟੀ ਤੋਂ ਵੀ ਉੱਪਰ ਕਰ ਦੂੰਗੀ ਅਗਲੀ ਵਾਰੀ ਮੈਂ ਬਣਿਆ ਐਮਪੀ ਜਿਵੇਂ ਪਿਛਲੀ ਵਾਰ ਕੀਤਾ 10 ਸਾਲ ਪਹਿਲਾਂ ਵੀ ਜਿਵੇਂ ਕੀਤਾ ਉਦਾਂ ਹੀ ਹੌਣ ਫੋਨ ਮੈਂ ਲੱਗਦਾ ਕਾਦੇ ਚ ਸੁੱਟੂਆ ਹੁਣ ਜਿਹੜਾ ਕੋਈ ਹੋਊਗਾ ਬਲਾਦਾ ਹੈ ਨਹੀਂ ਉਹਦੇ ਕੋ ਫੋਨ ਆਪਣਾ ਔਰ ਕੀ ਕਰੂਗਾ ਕੀ ਉਹ ਦੱਸੋ ਨਿਹਾਰ ਕੱਲੀ ਨਾਲ ਕੀ ਮੈਡੀਕਲ ਕਾਲੇ ਬਣਾ ਦੋ ਗਾਇਮ ਹਸਪੀਟਲ ਲਿਆਊਗਾ ਔਰ ਉਸ ਤੋਂ ਬਾਅਦ ਉਹਨੇ ਕਈ ਕੁਛ ਕੀ ਇਹ ਲੋਕ ਨਾ ਸਾਰੇ ਜਾਣਦੇ ਆ ਹੋਰ ਕੋਈ ਕੁਛ ਵੀ ਕਵੇ ਉਹ ਅਗਲਾ ਹਰ ਕਿਸੇ ਦੇ ਅੰਦਰ ਗਲੇ ਦੇ ਹਜਮ ਹੋ ਜਾਊਗਾ ਬਿੱਟੂ ਦੀ ਗੱਲ ਨਹੀਂ ਅੱਗੇ ਮਾਉਣੀ ਮੈਨੂੰ ਐਨਾ ਵਦਾ ਬਿੱਟੂ ਦੀ ਕਾਰ ਦੀ ਹਾਂਡੀ ਨਹੀਂ ਲੁਧਿਆਣੇ ਵਾਲੇ ਚੜਾਉਂਦੇ ਹੁਣ ਕਿਉਂਕਿ ਜਿਹੜੇ ਬੰਦੇ ਨੇ 10 ਸਾਲ ਫੋਨ ਨਹੀਂ ਚੱਕਿਆ ਕਿਸੇ ਦਾ ਤੇ ਉਹਨੂੰ ਲੋਕ ਪਸੰਦ ਕਿਵੇਂ ਕਰੋਗੇ ਚਾਹੇ ਮੈਂ ਹੋਵਾਂ ਮਾਉ ਦੀ ਜਗ੍ਹਾ ਤੇ ਅਮਰਜੈਂਸੀ ਕਿਸੇ ਨੂੰ ਕਾਮਾ ਕੋਈ ਕਿਸੇ ਨੂੰ ਵੈਸੇ ਕਾਮਾ ਇਹਨਾਂ ਲੋਕਾਂ ਨੇ ਸਿਆਸਤ ਨੂੰ ਰਾਜਨੀਤੀ ਨੂੰ ਧੰਦਾ ਸਮਝ ਕੇ ਕਰ ਦਿਆ ਵਪਾਰ ਸਮਝ ਕੇ ਕਰ ਦਿਆ ਇੱਕ ਗਿੱਦੜਵਾਏ ਤੋਂ ਆ ਗਿਆ ਹੁਣ ਚੀਲਾ ਕੇ ਇੱਕ ਪਹਿਲਾ ਮਸਾ ਲੋਕਾਂ ਨੇ 10 ਸਾਲ ਬਾਅਦ ਇੱਥੋਂ ਤੋਰਿਆ ਸੀਗਾ ਉਹ ਭਾਜਪਾ ਦੀ ਜਗੜ ਲੈ ਕੇ ਆ ਗਿਆ ਲੋਕ ਬਹੁਤ ਸਿਆਣੇ ਆਜ ਕੱਲ ਬੱਚਿਆਂ ਨੂੰ ਸਭ ਪਤਾ ਸੋਸ਼ਲ ਮੀਡੀਆ 'ਚ ਤੇ ਰਾਜੇਵੜਿੰਗ ਜੀ ਵੀ ਕਹਿ ਰਹੇ ਨੇ ਕਹਿੰਦੇ 10 ਸਾਲਾਂ ਦੇ ਕੰਮ ਤੇ ਬੋਟ ਨਹੀਂ ਮੰਗ ਰਹੇ ਅੱਜ ਵੀ ਮੋਦੀ ਦੇ ਨਾਮ ਤੇ ਬੋਟ ਮੰਗ ਰਹੇ ਨੇ ਦੇਖੋ ਗੱਲ ਸੁਣੋ ਰਾਜੇਵੜਿੰਗ ਨੂੰ ਕਹ ਤੂੰ ਸੀ ਗਿੱਦੜਵਾਏ ਕੀ ਕਰਕੇ ਆਏ ਹੋ ਲੋਕਾਂ ਨਾਲ ਉਹੀ ਹੈ ਉਹ ਇੱਥੇ ਲੁਧਿਆਣੇ ਵਾਲਿਆਂ ਨਾਲ ਕਰੀ ਜਾਂਦਾ ਤੁਹਾਡਾ ਦਾ ਦੋਨਾਂ ਦਾ ਸਿਸਟਮ ਹੀ ਇਹੀ ਹੈ ਤੂੰ ਵੀ 10 ਕ ਸੋ ਰੈਕ ਕਰਕੇ ਲੈ ਆ ਬੈਗ ਚ ਪਹਿਲੀ ਤਰੀਕ ਨੂੰ ਵੋਟਾਂ ਪਾਏ ਪਵਾਏਗਾ ਜਿੰਨੀ ਇੱਕ ਪ੍ਰੈਣੀਆਂ ਲੈ ਕੇ ਚਾਹੀ ਗੱਦੜ ਵਾਏ ਤੂੰ ਮੇ ਚੱਲ ਜਾਣਾ ਵਾ ਆ ਘੜਿਆ ਲੋਕਲ ਚਾਹੇ 24 ਘੰਟੇ ਦਰਵਾਜੇ ਖੁੱਲੇ ਲੋਕਾਂ ਨੇ ਪਹਿਲਾਂ ਵੀ ਦੇਖਿਆ 2 ਸਾਲ ਸੈਂਟਰ ਦਾ ਸੇਵਾਦਾਰ ਬਣਾ ਕੇ ਹੁਣ ਵੀ ਜੇ ਬਣਾਉਗੇ ਤਾਂ ਹਾਜ਼ਰ 24 ਘੰਟੇ ਬੈਸ ਦੀ ਬਹੁਤ ਤਾਰੀਫ ਕੀਤੀ ਹੈ ਕੱਲ ਬੈਸ ਜੀ ਨੇ ਬਹੁਤ ਕੱਟ ਲੋ ਦੂਜੀ ਵੀ ਕੈਸਟ ਸੁਣ ਲੈਣੀ ਸੀ ਬਿਜਲੀ ਚੋਰੀ ਵਾਲੀ ਉਹ ਨਹੀਂ ਸੁਣੀ ਨੇੜੀ ਤਰੀਫ ਉਹ ਵੀ ਬਹੁਤ ਤਰੀਫ ਕੀਤੀ ਆ ਉਹਦੇ ਬਾਰੇ ਵੀ ਪੁੱਛ ਲਿਆ ਸੀ ਵੀ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਬਿਜਲੀ ਚੋਰਾ ਮਾਂ ਦੇ ਆਪਣੀ ਦੇ ਇਲਾਜ ਦੇ ਪੈਸੇ ਮੰਗਦੇ ਕੀ ਸ਼ਬਦ ਬੋਲੇ ਹੋਇਆ ਇਹਨਾਂ ਲੋਕਾਂ ਨੇ ਮੈਂ ਤਾਂ ਹੀ ਤਾਂ ਤੁਹਾਨੂੰ ਕਹਿ ਰਿਹਾ ਇਹਨਾਂ ਦੀ ਰਾਜਨੀਤੀ ਧੰਦਾ ਹੋ ਗਿਆ ਇਹਨਾਂ ਦਾ ਵਪਾਰ ਹੋ ਗਿਆ ਕਿਸੇ ਲਈ ਜਿੰਨੇ ਮਰਜ਼ੀ ਮਾਰੇ ਸ਼ਬਦ ਯੂਜ਼ ਕਰ ਲੋ ਕਿਸੇ ਲਈ ਕੋਈ ਵਪਾਰ ਆਲੀ ਗੱਲ ਕਰ ਲੋ ਬਾਅਦ ਦੇ ਵਿੱਚ ਇਹਨਾਂ ਕੋਲ ਕੋਈ ਸਪਸ਼ਟੀਕਰਨ ਨਹੀਂ ਹੈਗਾ ਸਾਰੇ ਲੋਕ ਜਾਣਦੇ ਅੱਜ ਉਹ ਉਹ ਜੀ ਨੂੰ ਪੁੱਛਿਓ ਮੇਰੇ ਵੱਲੋਂ ਵੀ ਰਾਜਾ ਜੀ ਉਹ ਜਦੋਂ ਉਹ ਬੈਸ ਕਿਹੜੇ ਦੀ ਤੁਸੀਂ ਕ ਸੰਤਾਂ ਕਰ ਰਹੇ ਹੋ ਜਿਹੜਾ ਕਹਿ ਰਹੇ ਹੋ ਬਿਜਲੀ ਚੋਰ ਉਹ ਪੁੱਛ ਲਿਓ ਵੀ ਕਿਹਦੇ ਲਈ ਕਹਿ ਰਹੇ